ਦੋਸਤੋ, Sangram T V ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਬੰਬੇ ਹਾਈ ਕੋਰਟ ਨੇ ਹਿਮਾਚ ਆਪਣੇ ਮਹਾਰਾਸ਼ਟਰ ਦੀ ਸਰਕਾਰ, ਉਹਦੀ ਪੁਲਿਸ ਨੂੰ ਚੰਗੀਆਂ ਝਾੜਾਂ ਪਾਈਆਂ ਨੇ, ਕਿਉਂਕਿ ਇੱਕ ਉੱਨੀ ਸਾਲਾਂ ਦੀ ਲੜਕੀ ਜਿਹੜੀ ਕਿ ਉੱਥੋਂ ਦੀ ਇੱਕ ਇੰਜੀਨੀਅਰਿੰਗ ਕਾਲਜ ਦੀ ਦੂਜੇ ਸਾਲ ਦੀ ਵਿਦਿਆਰਥਣ ਹੈ, ਉਸ ਨੇ ਸੱਤ ਮਈ ਦੇ ਦਿਨ ਜਦੋਂ ਭਾਰਤ ਪਾਕਿਸਤਾਨ ਦਾ ਇਹ ਝੜਪਾਂ ਮੌਜੂਦਾ ਸ਼ੁਰੂ ਹੋਈਆਂ, ਉਸ ਦੇ ਬਾਰੇ 'ਚ ਸੋਸ਼ਲ ਮੀਡੀਆ 'ਤੇ ਇੱਕ ਆਈ ਹੋਈ ਪੋਸਟ ਨੂੰ ਆਪਣੇ ਵੱਲੋਂ ਰੀਪੋਸਟ ਕਰਤਾ, ਦੁਬਾਰਾ ਅੱਗੋਂ ਪੋਸਟ ਕਰ ਦਿੱਤਾ। ਉਸ ਨੂੰ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਟਰੋਲ ਨੇ ਉਹ ਪੈ ਗਏ। ਉਹਨਾਂ ਨੇ ਉਹਨੂੰ ਦੇਸ਼ ਧਰੋਹੀ, ਦੇਸ਼ ਵਿਰੋਧੀ ਅਤੇ ਹੋਰ ਕਿਹਾ ਅਤੇ ਉਹਦੇ ਕਾਲਜ ਦੇ ਵਿੱਚ ਵੀ ਉਹਦੇ ਵਿਰੁੱਧ ਪ੍ਰਚਾਰ ਹੋਣਾ ਸ਼ੁਰੂ ਹੋ ਗਿਆ ਅਤੇ ਉਸ ਨੇ ਉਹ ਸੋਸ਼ਲ ਮੀਡੀਆ ਪੋਸਟ ਆਪਣੇ ਵੱਲੋਂ ਡਿਲੀਟ ਕਰ ਦਿੱਤੀ ਅਤੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਉਹਦੇ ਲਈ ਸੌਰੀ ਵੀ ਕਹਿ ਦਿੱਤਾ, ਮਾਫੀ ਵੀ ਮੰਗ ਲਈ। ਅਤੇ ਵੈਸੇ ਇਹ ਗੱਲ ਇੱਥੇ ਖਤਮ ਹੋ ਜਾਣੀ ਚਾਹੀਦੀ ਸੀ, ਪਰ ਖਤਮ ਨਹੀਂ ਹੋਈ। ਮਹਾਰਾਸ਼ਟਰ ਦੀ ਸਰਕਾਰ ਨੇ ਉੱਥੋਂ ਦੀ ਉਹਦੇ 'ਤੇ ਦੇਸ਼ ਧਰੋਹ ਵਗੈਰਾ ਦੇ ਮੁਕੱਦਮੇ ਦਰਜ ਕਰ ਦਿੱਤੇ, ਬਹੁਤ ਗੰਭੀਰ ਧਾਰਾਵਾਂ ਲਾ ਦਿੱਤੀਆਂ ਅਤੇ ਉਹਨੂੰ ਗ੍ਰਿਫਤਾਰ ਕਰ ਲਿਆ। ਅਤੇ ਜਿਹੜਾ ਉਹਦਾ ਕਾਲਜ ਸੀਗਾ ਉੱਥੋਂ ਦਾ ਇੰਜੀਨੀਅਰਿੰਗ ਕਾਲਜ, ਉਸ ਨੇ ਉਹਨੂੰ ਕਾਲਜ ਤੋਂ ਰਸਟੀਕੇਟ ਕਰ ਦਿੱਤਾ, ਜਾਣੀ ਕੱਢ ਦਿੱਤਾ, ਨਾਂ ਕੱਟ ਦਿੱਤਾ ਉਹਦਾ, ਉਹਨੂੰ ਸਸਪੈਂਡ ਨਹੀਂ ਕੀਤਾ, ਉਹਦੇ 'ਤੇ ਕੋਈ ਇਨਕੁਆਇਰੀ ਨਹੀਂ ਕੀਤੀ, ਉਹਦੇ ਤੋਂ ਕੋਈ ਪੁੱਛਗਿੱਛ ਨਹੀਂ ਕੀਤੀ, ਨਾ ਪੁਲਿਸ ਨੇ ਨਾ ਕਾਲਜ ਨੇ, ਦੋਵਾਂ ਨੇ ਉਹਨੂੰ ਇੱਕ ਵੱਡੀ ਸਾਰੀ ਸਜ਼ਾ ਸੁਣਾ ਦਿੱਤੀ। ਕੱਲ੍ਹ ਉਹਦੀ ਉੱਥੇ ਜ਼ਮਾਨਤ ਵਾਸਤੇ ਅਰਜ਼ੀ ਲੱਗੀ ਹੋਈ ਸੀ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਨੇ ਇਸ ਗੱਲ ਦਾ ਗੰਭੀਰ ਨੋਟਿਸ ਲਿਆ। ਪਹਿਲਾਂ ਤਾਂ ਸਰਕਾਰ ਨੂੰ ਕਿਹਾ ਕਿ ਤੁਸੀਂ ਉਹਨੂੰ ਗ੍ਰਿਫਤਾਰ ਕਿਵੇਂ ਕਰ ਲਿਆ? ਉਹਨੇ ਇੱਕ ਪੋਸਟ ਪਾਈ, ਡਿਲੀਟ ਕਰਤੀ, ਮਾਫੀ ਮੰਗ ਲਈ ਅਤੇ ਹੁਣ ਕੀ ਮੁਕੱਦਮਾ ਬਚ ਗਿਆ? ਕਹਿੰਦੇ ਨਹੀਂ ਜੀ, ਦੇਸ਼ ਦੀ ਬਹੁਤ ਵੱਡਾ ਇਹ ਤਾਂ ਖਤਰੇ ਵਾਲਾ ਕੰਮ ਹੈ। ਅਤੇ ਸਰਕਾਰ ਕੋਰਟ ਨੇ ਕਿਹਾ ਵੀ ਨਹੀਂ, ਬਿਲਕੁਲ ਗਲਤ ਹੈ। ਅਸੀਂ ਜਿਹੜੇ ਬੱਚੇ ਹੈ ਉਹਨਾਂ ਨੂੰ ਉਹਨਾਂ ਨੂੰ ਰਿਫਾਰਮ ਕਰਨਾ ਜਾਂ ਉਹਨਾਂ ਨੂੰ ਅਪਰਾਧੀ ਬਣਾਉਣਾ ਹੈ? ਕੀ ਅਸੀਂ ਬੱਚਿਆਂ ਨੂੰ ਸੁਧਾਰਨਾ ਚਾਹੁੰਦੇ ਹਾਂ ਜਾਂ ਉਹਨਾਂ ਨੂੰ ਅਪਰਾਧੀ ਬਣਾਉਣਾ ਚਾਹੁੰਦੇ ਹਾਂ? ਇਹਦਾ ਸਵਾਲ ਦਾ ਜਵਾਬ ਦੇ ਦਿਓ ਤੁਸੀਂ। ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਉਹ ਰਿਫਾਰਮ ਤਾਂ ਹੋ ਰਹੀ ਹੈ, ਉਹਨੇ ਸੌਰੀ ਕਹਿ ਦਿੱਤਾ ਜੇ ਉਹ ਕੋਈ ਗਲਤੀ ਲੱਗਦੀ ਹੈ ਕਿਸੇ ਨੂੰ ਵੀ, ਅਤੇ ਉਹ ਉਹ ਰਿਫਾਰਮ ਹੋ ਰਹੀ ਹੈ ਅਤੇ ਤੁਸੀਂ ਉਹਨੂੰ ਕ੍ਰਿਮੀਨਲ ਬਣਾ ਰਹੇ ਹੋ, ਉਸ ਨੂੰ ਇੱਕ ਅਪਰਾਧੀ ਬਣਾ ਰਹੇ ਹੋ, ਇਹ ਬਿਲਕੁਲ ਗਲਤ ਹੈ। ਦੂਜਾ ਜਿਹੜਾ ਕਾਲਜ ਹੈ ਉਹਨੂੰ ਵੀ ਕਿਹਾ ਵੀ ਤੁਸੀਂ ਉਹਨੂੰ ਰਸਟੀਕੇਟ ਕਿਵੇਂ ਕਰ ਦਿੱਤਾ? ਤੁਸੀਂ ਕੋਈ ਪੁੱਛ ਪੜਤਾਲ ਕੀਤੀ ਹੈ? ਉਹਦਾ ਪੁਣਛਾਣ ਹੋਈ ਕੋਈ ਗੱਲ? ਉਹਦਾ ਕੋਈ ਅਪਰਾਧਿਕ ਰਿਕਾਰਡ ਹੈ? ਕੀ ਉਹ ਅਪਰਾਧੀ ਹੈ ਕੁੜੀ? ਤੁਸੀਂ ਉਹਨੂੰ ਅਪਰਾਧੀ ਦੀ ਤਰ੍ਹਾਂ ਟਰੀਟ ਕਰ ਰਹੇ ਹੋ, ਗਲਤ ਹੈ ਇਹ। ਉਹਨੂੰ ਜਿਹੜੇ ਹੁਣ ਪੇਪਰ ਨੇ ਉਹਦੇ ਪੇਪਰ ਦੇਣ ਲਈ ਉਹਨੂੰ ਐਡਮਿਟ ਕਾਰਡ ਜਾਰੀ ਕਰੋ ਤਾਂ ਕਿ ਉਹ ਇਮਤਿਹਾਨ 'ਚ ਬੈਠ ਕੇ ਆਪਣਾ ਪੇਪਰ ਕਰ ਸਕੇ। ਤੁਸੀਂ ਦੋਨੇ, ਕਾਲਜ ਵੀ ਅਤੇ ਪੁਲਿਸ ਵੀ ਅਤੇ ਸਰਕਾਰ ਵੀ, ਉਸ ਦਾ ਸਾਰੀ ਜ਼ਿੰਦਗੀ ਤਬਾਹ ਕਰਨ 'ਤੇ ਤੁਲੇ ਹੋਏ ਹੋ। ਇਹ ਗੱਲ ਮਾਨਯੋਗ ਅਦਾਲਤ ਨੇ ਕੱਲ੍ਹ ਕਹੀ।
ਤੇ ਜਦੋਂ ਸਰਕਾਰੀ ਵਕੀਲ ਨੇ ਕਿਹਾ ਵੀ ਠੀਕ ਹੈ ਜੀ, ਉਹ ਪੇਪਰ ਦੇ ਲੇ, ਅਸੀਂ ਨਾਲ ਪੁਲਿਸ ਐਸਕੌਰਟ ਭੇਜ ਦਿਆ ਕਰਾਂਗੇ, ਕਹਿੰਦੇ ਬਿਲਕੁਲ ਨਹੀਂ, ਉਸ ਕੁੜੀ ਨੂੰ ਦੇ ਨਾਲ ਤੁਸੀਂ ਪੁਲਿਸ ਐਸਕੌਰਟ ਭੇਜੋਗੇ, ਉਹਦੀ ਕੀ ਲੋੜ ਹੈ? ਬਿਲਕੁਲ ਪੁਲਿਸ ਐਸਕੌਰਟ ਨਹੀਂ, ਉਹਨੂੰ ਰਿਹਾ ਕਰੋ, ਉਹ ਫ੍ਰੀ ਹੋ ਕੇ ਆਜ਼ਾਦੀ ਦੇ ਨਾਲ ਪੇਪਰ ਦੇਣ ਜਾਵੇ, ਉਹ ਕੈਦੀਆਂ ਵਾਂਗ ਪੇਪਰ ਦੇਣ ਨਾ ਜਾਵੇ। ਸੋ ਇਹ ਅਸੀਂ ਸਮਝਦੇ ਹਾਂ ਵੀ ਸਰਕਾਰ ਹਾਈ ਕੋਰਟ ਦਾ ਇੱਕ ਚੰਗਾ ਫੈਸਲਾ ਹੈ। ਤੇ ਸਰਕਾਰਾਂ ਇੱਕ ਨਿੱਕੀ ਜਿਹੀ ਗੱਲ ਸੁਣੀ ਵੀ ਭਾਰਤ ਪਾਕਿਸਤਾਨ ਦੀ ਗੱਲ ਹੈ ਤੇ ਉਹ ਦੇਸ਼ ਧਰੋਹੀ ਬਣ ਗਏ, ਐਂਟੀ ਨੈਸ਼ਨਲ ਬਣ ਗਏ ਤੇ ਨਾਲ ਦੀ ਨਾਲ ਉਹਦੇ ਲੇਬਲ ਲੱਗ ਗਏ। ਜਿਹੜਾ ਆਹ ਸੋਸ਼ਲ ਮੀਡੀਆ ਤੇ ਮੁਕੱਦਮੇ ਚੱਲਣ ਲੱਗ ਗਏ ਨਾ, ਇਹ ਮੁਕੱਦਮੇ ਹੋਰ ਜ਼ਿਆਦਾ ਗੰਭੀਰ ਰੂਪ ਧਾਰਨ ਕਰ ਰਹੇ ਹੈ ਜੇ ਪੁਲਿਸ, ਸਰਕਾਰ ਤੇ ਅਦਾਲਤਾਂ ਇਹਦੇ ਤੇ ਚੁਕੰਨੀਆਂ ਨਾ ਰਹਿਣ, ਕਿਉਂਕਿ ਹਰ ਬੰਦੇ ਨੂੰ ਇਹ ਅਪਰਾਧੀ ਬਣਾ ਕੇ ਪੇਸ਼ ਕੀਤਾ ਜਾ ਰਿਹਾ ਜਿਹੜਾ ਵੀ ਕੋਈ ਗੱਲ ਦਲੀਲ ਦੀ ਕਰਦਾ ਹੈਗਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਚੰਗੀ ਕਰਨੀ ਹੈ ਕਿ ਅਸੀਂ ਭਾਰਤੀ ਫੌਜ ਦੀਆਂ ਦੋ ਜਿਹੜੀਆਂ ਅਫਸਰ ਨੇ, ਕਰਨਲ ਸੋਫੀਆ ਕੁਰੈਸ਼ੀ ਤੇ ਵਿੰਗ ਕਮਾਂਡਰ ਵਿਓਮਿਕਾ ਸਿੰਘ, ਇਹ ਦੋਨੋਂ ਜਿਹੜੀਆਂ ਨੇ ਸਾਡੇ ਫੋਰਨ ਸਕੱਤਰ ਵਿਕਰਮ ਮਿਸ਼ਰੀ ਜੀ ਦੇ ਨਾਲ ਪ੍ਰੈਸ ਕਾਨਫਰੰਸ ਕਰਕੇ ਭਾਰਤ ਦਾ ਪੱਖ ਦਿੰਦੀਆਂ ਰਹੀਆਂ ਨੇ। ਤੇ ਇਹ ਅਸੀਂ ਤੁਹਾਡੇ ਨਾਲ ਪਹਿਲਾਂ ਸਾਂਝੀ ਕੀਤੀ ਸੀ ਵੀ ਇਹਨਾਂ ਕੁੜੀਆਂ ਨੇ ਬਹੁਤ ਲੰਬੀ ਲੜਾਈ ਲੜੀ ਹੈ ਭਾਰਤੀ ਫੌਜ ਦੇ ਤਿੰਨੇ ਅੰਗਾਂ ਦੇ ਵਿੱਚ ਕਮਿਸ਼ ਜਿਹੜੀਆਂ ਉੱਪਰਲੀਆਂ ਪੋਸਟਾਂ ਨੇ ਉਹਨਾਂ ਦੇ ਉਹਨੂੰ ਪਰਮਾਨੈਂਟ ਕਮਿਸ਼ਨ ਲੈਣ ਵਾਸਤੇ। ਸਰਕਾਰ ਦਾ, ਫੌਜ ਦੇ ਅਧਿਕਾਰੀਆਂ ਦਾ ਬਹੁਤ ਵੱਡਾ ਅੜਿੱਕਾ ਰਿਹਾ ਵੀ ਨਹੀਂ, ਇਹ ਕੁੜੀਆਂ ਕੀ ਕਰਨਗੀਆਂ, ਕੁੜੀਆਂ ਕੁਛ ਨਹੀਂ ਕਰ ਸਕਦੀਆਂ ਵਗੈਰਾ। ਹੁਣ ਦੋ ਹੋਰ ਬਹਾਦਰ ਅਫਸਰਾਂ ਦੇ ਨਾਲ ਦੇ ਬਾਰੇ 'ਚ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਾਂ, ਕੁੜੀਆਂ ਦੇ ਬਾਰੇ 'ਚ। ਇੱਕ ਉਹਦਾ ਨਾਂ ਹੈ ਲੈਫਟੀਨੈਂਟ ਕਮਾਂਡਰ ਰੂਪਾ ਏ, ਦੂਜੀ ਹੈਗੀ ਹੈ ਲੈਫਟੀਨੈਂਟ ਕਮਾਂਡਰ ਦਿਲਨਾ ਕੇ। ਇਹ ਦੋ ਜਣੀਆਂ ਜਿਹੜੀਆਂ ਹੈ ਉਹ ਇੱਕ ਦੋ ਹੱਥਾਂ ਨਾਲ ਚੱਲਣ ਵਾਲਾ ਇੱਕ ਜੰਤਰ ਜਿਹੜਾ ਹੈ I N S ਵੀ ਤਾਰਿਨੀ, ਇਸ ਦੇ ਵਿੱਚ ਸਵਾਰ ਹੋ ਕੇ ਗੋਆ ਤੋਂ ਪਿਛਲੇ ਸਾਲ ਦੋ ਅਕਤੂਬਰ ਨੂੰ ਚੱਲੀਆਂ, ਸਮੁੰਦਰ ਦੇ ਵਿੱਚ ਠਿੱਲ ਪਈਆਂ ਤੇ ਸਮੁੰਦਰ ਦੀ ਸਮੁੰਦਰ ਰਸਤਿਆਂ ਦੇ ਵਿੱਚ ਸਾਰੀ ਧਰਤੀ ਦਾ ਗੇੜਾ ਕੱਢ ਕੇ ਹੁਣ ਵੀਰਵਾਰ ਨੂੰ ਪਰਸੋਂ ਦੁਬਾਰਾ ਇਹ ਗੋਆ ਪਹੁੰਚ ਰਹੀਆਂ ਨੇ। ਜਾਣੀ ਅਜਿਹੀਆਂ ਕੁੜੀਆਂ ਜਿਨ੍ਹਾਂ ਨੇ ਸਾਰੀ ਧਰਤੀ ਦਾ ਗੇੜਾ ਕੱਢ ਦਿੱਤਾ ਹੋਵੇ ਇਸ ਤਰ੍ਹਾਂ ਸਮੁੰਦਰ ਦੇ ਰਸਤਿਆਂ ਰਾਹੀਂ, ਉਹ ਪਹਿਲੀਆਂ ਭਾਰਤੀ ਕੁੜੀਆਂ ਹੋਣ ਜਾ ਰਹੀਆਂ ਨੇ। ਅਸੀਂ ਉਹਨਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦੇ ਹਾਂ। ਦੂਜੀ ਗੱਲ ਤੁਹਾਡੇ ਨਾਲ ਕੁਛ ਇਸ ਦੇ ਵਿਗਿਆਨ ਦੇ ਬਾਰੇ ਚ ਗੱਲ ਕਰਨੀ ਚਾਹੁੰਦੇ ਹਾਂ। ਇੱਕ ਇਹਨਾਂ ਦਾ ਜਿਹੜਾ ਕੁੱਲ ਪੰਧ ਹੈ, ਜਿਹੜਾ ਰਸਤਾ ਹੈਗਾ, ਉਹ ਸਮੁੰਦਰੀ ਮੀਲ ਜਿਹੜੇ ਹੈ, ਸਮੁੰਦਰੀ ਮੀਲ ਦੂਜੇ ਮੀਲਾਂ ਨਾਲੋਂ ਥੋੜ੍ਹੇ ਜਿਹੇ ਕੁ ਵੱਡੇ ਹੁੰਦੇ ਹੈ।
ਜਿਹੜਾ ਇੱਕ ਸਮੁੰਦਰੀ ਮੀਲ ਹੈ ਉਹ ਤਕਰੀਬਨ ਇੱਕ ਪੁਆਇੰਟ ਅੱਠ ਪੰਜ ਦੋ ਕਿਲੋਮੀਟਰ ਦੇ ਬਰਾਬਰ ਹੁੰਦਾ ਹੈ, ਜਦ ਕਿ ਜਿਹੜਾ ਆਮ ਧਰਤੀ ਤੇ ਮੀਲ ਆਪਾਂ ਮਿਣਦੇ ਹਾਂ ਉਹ ਇੱਕ ਪੁਆਇੰਟ ਛੇ ਕਿਲੋਮੀਟਰ ਦੇ ਬਰਾਬਰ ਹੁੰਦਾ ਹੈ। ਜਾਣੀ ਸੋਲਾਂ ਕਿਲੋਮੀਟਰ ਦਸ ਮੀਲਾਂ ਦੇ ਬਰਾਬਰ ਨੇ, ਇੱਥੇ ਸਾਢੇ ਅਠਾਰਾਂ ਕਿਲੋਮੀਟਰ ਇੱਕ ਨੌਟੀਕਲ ਮੀਲ ਜਿਹਨੂੰ ਕਹਿੰਦੇ ਆ, ਨੌਟੀਕਲ ਮੀਲ, ਸਮੁੰਦਰੀ ਮੀਲ, ਉਹਦੇ ਬਰਾਬਰ ਨੇ। ਉਹ ਤੇਈ ਹਜ਼ਾਰ ਚਾਰ ਸੌ ਨੌਟੀਕਲ ਮੀਲ, ਸਮੁੰਦਰੀ ਮੀਲ ਦਾ ਪੰਧ ਤੈਅ ਕਰ ਰੱਖ ਕੇ ਵਾਪਸ ਆ ਰਹੀਆਂ ਨੇ। ਤੇ ਇਹ ਜੇ ਆਪਾਂ ਇਹਨੂੰ ਕਿਲੋਮੀਟਰਾਂ 'ਚ ਕਨਵਰਟ ਕਰੀਏ ਤਾਂ ਇਹ ਤਰਤਾਲੀ ਹਜ਼ਾਰ ਤਿੰਨ ਸੌ ਛੱਤੀ ਕਿਲੋਮੀਟਰ ਰਸਤਾ ਇਹਨਾਂ ਨੇ ਤੈਅ ਕਰਨਾ ਹੈਗਾ ਪਿਛਲੇ ਤਕਰੀਬਨ ਅੱਠ ਮਹੀਨਿਆਂ ਦੇ ਵਿੱਚ। ਤੇ ਇਹ ਜਿਹੜਾ ਹੈਗਾ ਇਹਦੇ 'ਚ ਇੱਕ ਹੋਰ ਇਹਦੇ ਬਾਰੇ ਤੁਹਾਡੇ ਨਾਲ ਇੱਕ ਕਹਾਣੀ ਹੈਗੀ ਹੈ ਵੀ ਉਹ ਬੰਦਾ ਸ਼ਰਤ ਲੱਗ ਜਾਂਦੀ ਹੈ ਵੀ ਤੂੰ ਗੇੜਾ ਕੱਢ ਕੇ ਇੱਥੇ ਹੀ ਆਉਣਾ, ਕਿਉਂਕਿ ਅੱਗੇ ਲੋਕਾਂ ਨੂੰ ਭੁਲੇਖਾ ਸੀ ਵੀ ਧਰਤੀ ਗੋਲ ਹੈ ਨਹੀਂ ਗੀ। ਉਹਦਾ ਸਬੂਤ ਇਹ ਸੀ ਵੀ ਇੱਕ ਥਾਂ ਤੋਂ ਚੱਲੋ, ਦੁਬਾਰਾ ਮੁੜ ਕੇ ਫਿਰ ਤੁਸੀਂ ਉਸੇ ਥਾਂ ਤੇ ਆ ਜਾਂਦੇ ਹੋ, ਇਹਦਾ ਮਤਲਬ ਹੈ ਗੋਲ ਤਾਂ ਹੈਗੀ ਹੈ ਇਸ ਤਰ੍ਹਾਂ ਨਾਲ। ਸੋ ਉਦੋਂ ਉਹ ਇੱਕ ਕਹਾਣੀ ਸੀਗੀ ਤੇ ਉਹ ਬੰਦਾ ਇੱਕ ਦਿਨ ਪਹਿਲਾਂ ਉਹਨੂੰ ਲੱਗਦਾ ਮੈਂ ਸਾਲ 'ਚ ਪੂਰਾ ਨਹੀਂ ਕਰ ਸਕਿਆ ਤੇ ਉਹ ਅੱਡ ਅੱਡ ਰਸਤਿਆਂ ਰਾਹੀਂ ਜਾਂਦਾ, ਕਦੇ ਸਮੁੰਦਰੀ ਕਦੇ ਦੂਜੇ ਰਸਤਿਆਂ ਰਾਹੀਂ। ਤੇ ਕਿਉਂਕਿ ਦਿਨ ਦਾ ਇੱਕ ਦਿਨ ਦਾ ਫਰਕ ਪੈ ਜਾਂਦਾ ਗੇੜੇ ਦੇ ਵਿੱਚ, ਜੇ ਦਿਸ਼ਾ ਦੇ ਹਿਸਾਬ ਨਾਲ ਵੀ ਕਿਹੜੀ ਦਿਸ਼ਾ ਤੋਂ ਕਿਹੜੀ ਦਿਸ਼ਾ 'ਚ ਜਾ ਰਹੇ ਹਾਂ। ਸੋ ਉਹ ਕਹਾਣੀ ਵੀ ਇਸੇ ਨਾਲ ਸੰਬੰਧਿਤ ਸੀ। ਤੇ ਅਸੀਂ ਇਹਨਾਂ ਵਿੰਗ ਕਮਾਂਡਰ ਜਿਹੜੀ ਰੂਪਾ ਏ ਤੇ ਸੌਰੀ ਲੈਫਟੀਨੈਂਟ ਕਮਾਂਡਰ ਰੂਪਾ ਏ ਤੇ ਲੈਫਟੀਨੈਂਟ ਕਮਾਂਡਰ ਦਿਲਨਾ ਕੇ ਦੋਨਾਂ ਨੂੰ ਬਹੁਤ ਮੁਬਾਰਕਬਾਦ ਦਿੰਦੇ ਹਾਂ ਤੇ ਆਮ ਸਾਡੇ ਬੱਚਿਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਕੋਈ ਵੀ ਕੰਮ ਮੁਸ਼ਕਲ ਨਹੀਂ। ਹਾਲਾਂਕਿ ਇਹਨਾਂ ਦੇ ਰਸਤੇ ਦੇ ਵਿੱਚ ਸਮੁੰਦਰਾਂ ਦੇ ਵਿੱਚ ਇੱਕ ਇੱਕ ਸਾਗਰ ਤੋਂ ਦੂਜੇ ਸਾਗਰ ਜਾਣ ਲੱਗਿਆਂ, ਦੂਜੇ ਸਾਗਰ ਤੋਂ ਤੀਜੇ ਸਾਗਰ ਜਾਣ ਲੱਗਿਆਂ ਜਿਹੜੀਆਂ ਕੈਪਸ ਬਣਦੀਆਂ ਨੇ ਉਹਨਾਂ ਨੂੰ ਵੀ ਇਹਨਾਂ ਨੇ ਕ੍ਰਾਸ ਕੀਤਾ। ਉੱਥੇ ਬਹੁਤ ਜ਼ਿਆਦਾ ਖੌਲਦੇ ਆ ਸਮੁੰਦਰ ਆਪਸ 'ਚ ਤੇ ਬਹੁਤ ਸਾਰੇ ਤੂਫਾਨਾਂ ਦਾ ਇਹਨਾਂ ਨੇ ਉਹ ਮੁਕਾਬਲਾ ਕੀਤਾ ਤੇ ਡਰੀਆਂ ਨਹੀਂ, ਤੇ ਇਹ ਸਾਰਾ ਗੇੜਾ ਕੱਢ ਕੇ ਹੁਣ ਵੀਰਵਾਰ ਨੂੰ ਗੋਆ ਪਹੁੰਚ ਜਾਣਗੀਆਂ। ਲਾਸਟ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਉਹ ਇਹ ਹੈ ਵੀ ਸੁਪਰੀਮ ਕੋਰਟ ਨੇ ਇੱਕ ਪਟੀਸ਼ਨ ਕੱਲ੍ਹ ਜਿਹੜੀ ਪਈ ਸੀਗੀ ਹਾਈ ਉੱਥੇ ਕਿ ਵੀ ਜਿਹੜਾ ਸਾਵਰਕਰ ਹੈ ਉਹਦੇ ਨਾਲ ਜਿਹੜਾ ਸਾਰਾ ਯਾਦਾਂ ਨੇ ਉਹਦੀਆਂ, ਉਹਨੂੰ ਐਨਬਲਮ ਐਕਟ ਦੇ ਉੱਨੀ ਸੌ ਪੰਜਾਹ ਦੇ ਤਹਿਤ ਸੁਰੱਖਿਅਤ ਰੱਖਿਆ ਜਾਵੇ, ਕੋਈ ਵੀ ਬੰਦਾ ਸਾਵਰਕਰ ਬਾਰੇ ਕੁਛ ਨਾ ਕਹਿ ਸਕੇ। ਤੇ ਉਹ ਉਹ ਕਹਿੰਦਾ ਮੈਂ ਬਹੁਤ ਖੋਜ ਕੀਤੀ ਹੋਈ ਹੈ, ਕੋਈ ਬੰਦਾ ਹੈਗਾ ਪੰਕਜ ਫੜਨਵੀਸ, ਉਹਨੇ ਵੀ ਇਹ ਫੜ ਮਾਰੀ ਵੀ ਮੈਂ ਬਹੁਤ ਲੰਬੀ ਚੌੜੀ ਖੋਜ ਕੀਤੀ ਹੋਈ ਹੈ ਤੇ ਫ ਸਾਵਰਕਰ ਸਾਹਿਬ ਬਾਰੇ ਕੁਛ ਨਾ ਅਜਿਹਾ ਕਿਹਾ ਜਾਵੇ, ਕਿਉਂਕਿ ਰਾਹੁਲ ਗਾਂਧੀ ਭਾਰਤ ਜੋੜੋ ਯਾਤਰਾ 'ਚ ਕਾਫੀ ਗੱਲਾਂ ਕਹਿੰਦੇ ਰਹੇ ਹੈ। ਤੇ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਵੀ ਤੇਰੀਆਂ ਇਹਨਾਂ ਗੱਲਾਂ 'ਚ ਕੋਈ ਦਲੀਲ ਨਹੀਂ, ਅਸੀਂ ਇਹ ਤੇਰੀ ਜਿਹੜੀ ਹੈ ਪਟੀਸ਼ਨ ਉਹਨੂੰ ਰੱਦ ਕਰ ਰਹੇ ਹਾਂ, ਇਸ ਕਰਕੇ ਘਰੇ ਬਹਿ ਜਾ ਤੂੰ ਆਰਾਮ ਨਾਲ।
ਇੱਕ ਲਾਸਟ ਨਿੱਕੀ ਜਿਹੀ ਛੋਟੀ ਜਿਹੀ ਗੱਲ ਕਿ ਕੱਲ੍ਹ ਗਲਾਡਾ ਲੁਧਿਆਣਾ ਦੇ ਦਫ਼ਤਰ ਅੱਗੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਫੀ ਵੱਡਾ ਪ੍ਰੋਟੈਸਟ ਮਾਰਚ ਉੱਥੇ ਕੀਤਾ ਗਿਆ ਅਤੇ ਕੋ ਭਗਵੰਤ ਮਾਨ ਸਰਕਾਰ ਨੂੰ ਇੱਕ ਸੁਨੇਹਾ ਦਿੱਤਾ ਗਿਆ ਵੀ ਜਿਹੜੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਤੁਸੀਂ ਉਪਜਾਊ ਜ਼ਮੀਨ ਜਿਹੜੀ ਹੈ ਉਹਦੇ 'ਤੇ ਵੱਡੇ ਆਹ ਬਣਾ ਰਹੇ ਹੋ, ਜਿਹੜੀਆਂ ਆਪਣੀਆਂ ਦੂਜੀਆਂ ਸ਼ਹਿਰੀ ਸ਼ਹਿਰ ਵਸਾ ਰਹੇ ਹੋ ਉਹਦੇ 'ਚ ਵੱਡੇ ਵੱਡੇ, ਅਤੇ ਉਹ ਉਹਨੂੰ ਬੰਦ ਕਰੋ, ਇਹ ਲੋਕਾਂ ਦੇ ਰੁਜ਼ਗਾਰ ਦੇ ਪੱਕੇ ਸਾਧਨ ਖੋਹੇ ਨਾ ਜਾਣ। ਅਤੇ ਅਸੀਂ ਸਮਝਦੇ ਹਾਂ ਕਿ ਸਰਕਾਰ ਦੇ ਕੰਨ 'ਤੇ ਕਿਤੇ ਨਾ ਕਿਤੇ ਹੁਣ ਜੂੰ ਸਰਕੂਗੀ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।